ਮਨੀਸ਼ ਸੌਦੀਆ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਮਨੀਸ਼ ਸੌਦੀਆ ਤੇ ਹਾਰ ਜੇਲ੍ਹ ਚੋਂ ਬਾਹਰ ਆ ਕੇ ਨ 17 ਮਹੀਨਿਆਂ ਬਾਅਦ ਤਿਹਾਰ ਜੇਲ੍ਹ ਚੋਂ ਰਿਹਾਈ ਹੋਈ ਹੈ ਮਨੀਸ਼ ਸੌਦੀਆ ਨੇ ਤੁਹਾਨੂੰ ਦੱਸਿਆ ਕਿ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਮਨੀਸ਼ ਸੌਦੀਆ ਦੀ ਰਿਹਾਈ ਹੋਈ ਹੈ ਜੇਲ੍ਹ ਦੇ ਬਾਹਰ ਮਨੀਸ਼ ਸੌਦੀਆ ਦੇ ਸਮਰਥਕਾਂ ਦਾ ਭਾਰੀ ਇਕੱਠ ਦੇਖਿਆ ਗਿਆ ਜੇਲ੍ਹ ਦੇ ਬਾਹਰ ਸਮਰਥਕਾਂ ਨੇ ਮਨੀਸ਼ ਸੌਦੀਆ ਦਾ ਸ਼ਾਨਦਾਰ ਸਵਾਗਤ ਕੀਤਾ ਸੌਦੀਆ ਲਈ ਵੱਡੇ ਲੀਡਰ ਵੀ ਜੇਲ੍ਹਬਾਰ ਪਹੁੰਚੇ ਨੇ ਤੁਹਾਨੂੰ ਦੱਸਿਆ ਕਿ ਸਮਰਥਕਾਂ ਨੇ ਇਸ ਦੌਰਾਨ ਨਾਅਰੇਬਾਜੀ ਵੀ ਕੀਤੀ ਅਤੇ ਸੋਦੀਆ ਨੇ ਸਮਰਥਕਾਂ ਨੂੰ ਸੰਬੋਧਨ ਵੀ ਕੀਤਾ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਨੀਸ਼ ਸੋਦੀਆ ਦਾ ਜ਼ਬਰਦਸਤ ਜੜਾ ਕਿਆ ਸਵਾਗਤ ਕੀਤਾ ਗਿਆ ਆਪ ਬਰਕਰਾਂ ਬੁਲਾਓ ਆਪ ਆਗੂਆ ਬੁਲਾਓ ਜ਼ਬਰਦਸਤ ਸਵਾਗਤ ਕੀਤਾ ਗਿਆ ਇਸ ਤੋਂ ਬਾਅਦ ਮਨੀਸ਼ ਸੋਦੀਆ ਹੁਣ ਕੈਂਤਰੀਵਾਲ ਦੇ ਘਰ ਹੀ ਰਵਾਨਾ ਹੋ ਗਏ ਨੇ ਉੱਥੇ ਕੈਂਤਰੀਵਾਲ ਦੇ ਪਰਿਵਾਰ ਨਾਲ ਮਿਲਣਗੇ ਕੈਂਤਰੀਵਾਲ ਵੀ ਜੇਲ੍ਹ ਵਿੱਚ ਬੰਦ ਨੇ ਸ਼ਰਾਬ ਘਟਾਲੇ ਦੇ ਮਾਮਲੇ 'ਚ ਜੇਲ੍ਹ ਵਿੱਚ ਬੰਦ ਨੇ ਤੇ ਇਸੇ ਮਾਮਲੇ ਵਿੱਚ ਮਨੀਸ਼ ਸੋਧਿਆ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਲਗਾਤਾਰ 17 ਮਹੀਨਿਆਂ ਤੋਂ ਬਾਅਦ ਮਨੀਸ਼ ਸੋਧਿਆ ਨੂੰ ਪਹਿਲੀ ਵਾਰ ਜ਼ਮਾਨਤ ਮਿਲੀ ਹੈ ਪਹਿਲੀ ਵਾਰ ਰੋਲ ਤੋਂ ਜੇਲ੍ਹ ਤੋਂ ਬਾਹਰ ਆਏ ਨੇ ਮਨੀਸ਼ ਸੋਧਿਆ ਹੁਣ ਮਨੀਸ਼ ਸੋਧਿਆ ਸਿੱਧਾ ਕੈਂਤਰੀਵਾਲ ਦੇ ਘਰ ਜਾਣਗੇ ਤੇ ਉਸ ਤੋਂ ਬਾਅਦ ਆਪਣੇ ਘਰ ਜਾਣਗੇ ਤੇ ਉਸ ਤੋਂ ਬਾਅਦ ਰੈਸਟ ਕਰਨਗੇ ਅਗਲਾ ਪ੍ਰੋਗਰਾਮ ਜੋ ਕੀ ਹੈ ਉਹ ਕੱਲੂ ਐਲਾਨ ਕਰਨਗੇ ਕਿ ਅਗਲਾ ਪ੍ਰੋਗਰਾਮ ਉਹਨਾਂ ਦਾ ਕੀ ਹੈ ਕਿੱਥੇ ਜਾਣਗੇ ਅਤੇ ਕੀ ਕਰਨਗੇ ਤਾਂ ਇਸ ਵਕਤ ਦੀ ਵੱਡੀ ਖਬਰ ਇਹ ਹੈ ਕਿ ਮਨੀਸ਼ ਸੋਧਿਆ ਤੇ ਹਾਰਡ ਜੇਲ ਚੋਂ ਬਾਹਰ ਆ ਗਏ ਨੇ 17 ਮਹੀਨਿਆਂ ਬਾਅਦ ਮਨੀਸ਼ ਸੋਧਿਆ ਦੀ ਰਿਹਾਈ ਹੋਈ ਹੈ ਬੀਰ ਰਿਪੋਰਟ ਚੜ੍ਹਦੀ ਕਲਾ ਟਾਈਮ ਟੀਵੀ